ਫਿਲਹਾਲ ਤੁਹਾਨੂੰ ਦੱਸ ਦਈਏ ਕਿ ਦੋ ਦਸੰਬਰ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ Sukhbir Badal ਜਿਹੜੇ ਸੀਗੇ, ਉਹਨਾਂ ਦੀ ਪੇਸ਼ੀ ਹੁੰਦੀ ਆ। ਉਸ ਤੋਂ ਬਾਅਦ ਦੋਸ਼ ਕਬੂਲਣ ਤੋਂ ਬਾਅਦ ਇਹ ਜਿਹੜੀ ਆਪਣੀ ਸਜ਼ਾ ਜਿਹੜੀ ਹੈ, ਕਿਉਂਕਿ ਇਹਨਾਂ ਨੂੰ ਤਿੰਨ ਤਖਤਾਂ ਦੀ ਸਜ਼ਾ ਲੱਗੀ ਸੀਗੀ ਔਰ ਸ੍ਰੀ ਦਰਬਾਰ ਸਾਹਿਬ ਤੋਂ ਉਹਦੀ ਸ਼ੁਰੂਆਤ ਕੀਤੀ ਸੀ, ਦਰਬਾਰੀ ਲੱਗੇ ਸੀਗੇ ਇਹ ਚਾਰ ਦਸੰਬਰ ਨੂੰ। ਉਸ ਸਮੇਂ ਨਰਾਇਣ ਚੌੜਾ ਦੇ ਵੱਲੋਂ ਕਹਿੰਦੇ ਕਿ ਇਹਨਾਂ ਦੇ ਉੱਤੇ ਹਮਲਾ ਕੀਤਾ ਗਿਆ ਸੀਗਾ। ਪਰ ਹੁਣ ਵੱਡੀ ਖਬਰ ਆ ਰਹੀ ਹੈ ਕਿ ਨਰਾਇਣ ਚੌੜਾ ਨੂੰ ਜ਼ਮਾਨਤ ਮਿਲੀ ਆ। ਉਹਨਾਂ ਦੇ ਬੇਟੇ ਨੇ ਮੀਡੀਆ ਦੇ ਨਾਲ ਜਾਣਕਾਰੀ ਸਾਂਝੀ ਕੀਤੀ ਹੈ ਕਿ ਨਰਾਇਣ ਚੌੜਾ ਜਿਹੜੇ ਨੇ, ਉਹਨਾਂ ਨੂੰ ਜ਼ਮਾਨਤ ਦੇ ਦਿੱਤੀ ਗਈ ਹੈ। ਹੁਣ ਇੰਟਰੀਮ ਹੈ, ਬਲੈਂਕਟ ਜ਼ਮਾਨਤ ਹੈ ਜਾਂ ਕਿਵੇਂ ਦੀ ਕਿਵੇਂ ਜ਼ਮਾਨਤ ਹੈ, ਫੁੱਲ ਹੈ, ਇਹ ਦੇਖਣਾ ਹੋਏ ਹੋਏਗਾ। ਪਰ ਫਿਲਹਾਲ ਜ਼ਮਾਨਤ ਮਿਲ ਗਈ ਹੈ ਨਰਾਇਣ ਚੌੜਾ ਨੂੰ, ਜਿਹੜਾ ਹੈ ਜਿਨ੍ਹਾਂ ਨੇ Sukhbir Badal ਦੇ ਉੱਤੇ ਹਮਲਾ ਕੀਤਾ ਸੀ। ਜਦੋਂ Sukhbir Badal ਸ੍ਰੀ ਦਰਬਾਰ ਸਾਹਿਬ ਦੇ ਉੱਤੇ ਦਰਬਾਰੀ ਸੀ, ਤਾਂ ਉਸ ਸਮੇਂ Sukhbir Badal ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਸੀਗੀਆਂ ਤੇ ਨਰਾਇਣ ਚੌੜਾ ਉਸ ਦੇ ਸੰਦਰਭ ਦੇ ਵਿੱਚ ਜਿਹੜਾ ਸੀਗਾ ਗ੍ਰਿਫਤਾਰ ਕੀਤੇ ਗਏ ਸੀਗੇ। ਹੁਣ ਵੱਡੀ ਖਬਰ ਆਈ ਆ, ਨਰਾਇਣ ਚੌੜਾ ਜਿਹੜੇ ਨੇ ਉਹਨਾਂ ਨੂੰ ਜਿਹੜਾ ਜ਼ਮਾਨਤ ਦੇ ਦਿੱਤੀ ਗਈ ਆ। amritsar ਕੋਰਟ 'ਚ ਉਹਨਾਂ ਦੀ ਪੇਸ਼ੀ ਸੀ ਅੱਜ ਤੇ ਉਸੇ ਪੇਸ਼ੀ ਦੌਰਾਨ ਜਿਹੜਾ ਆ ਇਹ ਕੋਰਟ ਵੱਲੋਂ ਫੈਸਲਾ ਲਿਆ ਗਿਆ ਕਿ ਨਰਾਇਣ ਚੌੜਾ ਜਿਹੜੇ ਨੇ ਉਹਨਾਂ ਨੂੰ ਜ਼ਮਾਨਤ ਕੀਤੀ ਗਈ ਹੈ ਔਰ ਉਹਨਾਂ ਦੇ ਪੁੱਤਰ ਨੇ ਇਹ ਜਿਹੜੀ ਮੀਡੀਆ ਦੇ ਨਾਲ ਗੱਲਬਾਤ ਕੀਤੀ ਹੈ। ਹਾਲਾਂਕਿ ਵਕੀਲ ਜਿਹੜੇ ਨੇ ਉਹ ਪੂਰੀ ਕਾਰਵਾਈ ਤੋਂ ਬਾਅਦ ਜਿਹੜੇ ਆ ਉਹ ਆ ਗਏ ਨੇ, ਗੱਲਬਾਤ ਵੀ ਸਾਡੀ ਟੀਮ ਦੇ ਨਾਲ ਹੋਈ ਹੈ, ਉਹ ਵੀ ਤੁਹਾਨੂੰ ਸੁਣਾਵਾਂਗੇ। ਪਰ ਇਹ ਬਹੁਤ ਅਹਿਮ ਹੈ ਕਿਉਂਕਿ ਤਨਖਾਹੀਆ Sukhbir Badal ਜਦੋਂ ਆਪਣੀ ਸਜ਼ਾ ਭੁਗਤ ਰਹੇ ਸੀਗੇ ਤਾਂ ਦੂਸਰੇ ਦਿਨ ਉਹਨਾਂ ਦੇ ਉੱਤੇ ਹਮਲਾ ਕੀਤਾ ਜਾਂਦਾ, ਜਿਸ ਤੋਂ ਬਾਅਦ Sukhbir Badal ਦੀ ਸਿਕਿਉਰਿਟੀ ਬਹੁਤ ਵਧਾ ਦਿੱਤੀ ਗਈ ਸੀਗੀ। ਦੋ ਦਸੰਬਰ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਪੇਸ਼ ਹੁੰਦੇ ਨੇ, ਉਸ ਤੋਂ ਬਾਅਦ ਇਹ ਪੂਰਾ ਜਿਹੜਾ ਐਪੀਸੋਡ ਚੱਲਦਾ ਆ ਔਰ ਚਾਰ ਦਸੰਬਰ ਨੂੰ ਇਹਨਾਂ ਦੇ ਉੱਤੇ ਹਮਲਾ ਹੁੰਦਾ, ਤਨਖਾਹੀਆ Sukhbir Badal ਦੇ ਉੱਤੇ ਹਮਲਾ ਹੁੰਦਾ ਆ ਔਰ ਉਸ ਸਮੇਂ ਇਹ ਆਪਣੀ ਤਨਖਾਹ ਵਾਲੀ ਜਿਹੜੀ ਜਿਹੜੀ ਸਜ਼ਾ ਜਿਹੜੀ ਹੈ ਉਹ ਭੁਗਤ ਰਹੇ ਸੀਗੇ ਤੇ ਨਰਾਇਣ ਚੌੜਾ ਦੇ ਵੱਲੋਂ ਜਿਹੜਾ ਹਮਲਾ ਕੀਤਾ ਗਿਆ ਸੀਗਾ, ਫਿਰ ਗ੍ਰਿਫਤਾਰੀਆਂ ਹੁੰਦੀਆਂ ਨੇ। ਪਰ ਅੱਜ ਨਰਾਇਣ ਚੌੜਾ ਨੂੰ ਜਿਹੜਾ ਆ ਜ਼ਮਾਨਤ ਦੇ ਦਿੱਤੀ ਗਈ ਹੈ ਔਰ ਬਹੁਤ ਅਹਿਮ ਹੈ ਕਿ ਨਰਾਇਣ ਚੌੜਾ, ਇਹ ਜਿਹੜਾ ਕੇਸ ਸੀਗਾ ਪੰਜਾਬ ਦਾ ਬੜਾ ਹਾਈ ਪ੍ਰੋਫਾਈਲ ਕੇਸ ਹੋ ਗਿਆ ਸੀਗਾ। ਇੱਕ ਤਾਂ ਸ੍ਰੀ ਅਕਾਲ ਤਖਤ ਸਾਹਿਬ ਤੇ ਜਿਹੜੀ ਪੇਸ਼ੀ ਹੋਈ ਹੈ, ਉਸ ਤੋਂ ਬਾਅਦ ਸ੍ਰੀ ਦਰਬਾਰ ਸਾਹਿਬ, ਫਿਰ Sukhbir Badal ਕਿਉਂਕਿ ਇਹ ਡਿਪਟੀ ਸੀਐਮ ਰਹਿ ਚੁੱਕੇ ਨੇ ਔਰ ਨਰਾਇਣ ਚੌੜਾ ਦੇ ਵੱਲੋਂ ਇਹਨਾਂ ਦੇ ਉੱਤੇ ਹਮਲਾ ਤੇ ਇੱਕ ਖਬਰ ਕਾਫੀ ਭਖਿਆ ਸੀ ਇਸ ਦੇ ਨਾਲ ਮਾਹੌਲ। ਪਰ ਫਿਲਹਾਲ ਬਹੁਤ ਵੱਡੀ ਤੇ ਅਹਿਮ ਖਬਰ, ਨਰਾਇਣ ਚੌੜਾ ਜਿਹਨੇ Sukhbir Badal ਦੇ ਉੱਤੇ ਹਮਲਾ ਕੀਤਾ ਸੀਗਾ, ਉਸ ਨੂੰ ਜ਼ਮਾਨਤ ਦਿੱਤੀ ਗਈ ਹੈ। ਔਰ ਨਰਾਇਣ ਚੌੜਾ ਦੇ ਵਕੀਲ ਦੇ ਨਾਲ ਸਾਡੀ ਗੱਲਬਾਤ ਹੋਈ ਹੈ, ਸਾਡੀ ਟੀਮ ਜਿਹੜੀ ਆ ਕੋਰਟ ਦੇ ਬਾਹਰ ਹੈ ਔਰ ਕੀ ਗੱਲਬਾਤ ਹੋਈ ਹੈ ਵੀ ਤੁਹਾਨੂੰ ਜਲਦੀ ਸੁਣਾਉਂਦੇ ਆ ਕਿ ਕਿਵੇਂ ਕਿਸ ਤਰੀਕੇ ਦੇ ਨਾਲ ਇਹ ਜ਼ਮਾਨਤ ਹੋਈ ਹੈ, ਕੋਰਟ ਜਿਹੜਾ ਆ ਕਿਸ ਬੇਸਿਸ ਦੇ ਉੱਤੇ ਜ਼ਮਾਨਤ ਲੱਗੀ ਹੈ ਔਰ ਕੀ ਕੀ ਜਿਹੜਾ ਸ਼ਰਤਾਂ ਰੱਖੀਆਂ ਗਈਆਂ ਨੇ ਜ਼ਮਾਨਤ ਦੀਆਂ, ਸਭ ਕੁਝ ਦੱਸਾਂਗੇ। ਪਰ ਅਹਿਮ ਖਬਰ ਇਹ ਹੈ ਕਿ Sukhbir Badal ਦੇ ਉੱਤੇ ਹਮਲਾ ਕਰਨ ਵਾਲਾ ਨਰਾਇਣ ਚੌੜਾ ਜਿਹੜਾ ਹੈ ਉਹਨਾਂ ਨੂੰ ਜ਼ਮਾਨਤ ਕਰ ਦਿੱਤੀ ਗਈ ਹੈ। ਔਰ ਇਹ ਤਸਵੀਰਾਂ ਜਿਹੜੀਆਂ ਅਸੀਂ ਤੁਹਾਨੂੰ ਇਸ ਸਮੇਂ ਸਕਰੀਨ ਦੇ ਉੱਤੇ ਦਿਖਾ ਰਹੇ ਹਾਂ, ਇਹ ਉਸ ਸਮੇਂ ਦੀਆਂ ਤਸਵੀਰਾਂ ਹੀ ਨੇ ਜਦੋਂ ਇਹਨਾਂ ਨੂੰ ਲੈ ਕੇ ਗਏ ਸੀਗੇ, ਇਹਨਾਂ ਦੀ ਜਿਹੜੀ ਹੈ ਇਹਨਾਂ ਦੀ ਗ੍ਰਿਫਤਾਰੀ ਹੋਈ ਸੀਗੀ ਔਰ ਫਿਲਹਾਲ ਹੁਣ ਜ਼ਮਾਨਤ ਹੈ ਔਰ ਜ਼ਮਾਨਤ ਕਿਸ ਬੇਸਿਸ ਤੇ ਤੁਹਾਨੂੰ ਸੁਣਾਉਂਦੇ ਹਾਂ।
ਹਾਂਜੀ ਸਰ, ਆਪਣਾ ਨਾਮ ਦੱਸ ਦਿਓ।
ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਇੱਥੇ amritsar ਜ਼ਿਲ੍ਹਾ ਸੈਸ਼ਨ ਅਦਾਲਤ ਦੇ ਵਿੱਚ ਆ, ਜਿੱਥੇ ਭਾਈ Narain Singh Chaura, ਜਿਹੜੇ ਕਿ ਚਾਰ ਦਸੰਬਰ ਵੀਹ ਸੌ ਚੌਵੀ ਤੋਂ ਜੇਲ੍ਹ ਦੇ ਵਿੱਚ ਨਜ਼ਰਬੰਦ ਸੀ, ਉਹਨਾਂ ਦਾ ਰਿਮਾਂਡ ਹੋਇਆ। Sukhbir Badal ਦੇ ਉੱਤੇ ਇਰਾਦਾ ਕਤਲ ਦੇ ਕੇਸ ਦੇ ਵਿੱਚ ਉਹਨਾਂ ਨੂੰ ਨਾਮਜ਼ਦ ਕੀਤਾ ਗਿਆ ਸੀ ਥਾਣਾ ਈ ਡਿਵੀਜ਼ਨ ਵੱਲੋਂ। ਉਸ ਕੇਸ ਦੇ ਵਿੱਚ ਚਲਾਨ ਆ ਚੁੱਕਾ ਸੀ ਤੇ ਅੱਜ ਜ਼ਮਾਨਤ ਦੀ ਸੁਣਵਾਈ ਸੀ ਤੇ ਐਡੀਸ਼ਨਲ ਸੈਸ਼ਨ ਜੱਜ ਸੁਮਿਤ ਘਈ ਦੀ ਅਦਾਲਤ ਦੇ ਵੱਲੋਂ ਭਾਈ Narain Singh Chaura ਨੂੰ ਅੱਜ Sukhbir Badal ਦੇ ਉੱਤੇ ਅਟੈਕ ਹਮਲਾ ਕਰਨ ਦੇ ਕੇਸ ਦੇ ਵਿੱਚ ਜ਼ਮਾਨਤ ਮਨਜ਼ੂਰ ਕਰ ਲਈ ਗਈ ਹੈ। ਜ਼ਿਕਰਯੋਗ ਹੈ, ਭਾਈ Narain Singh Chaura ਚਾਰ ਬਾਰਾਂ ਵੀਹ ਸੌ ਚੌਵੀ ਨੂੰ ਜਿਹੜਾ ਉਹਨਾਂ ਨੂੰ ਅਰੈਸਟ ਕੀਤਾ ਗਿਆ ਸੀਗਾ ਤੇ ਉਸ ਤੋਂ ਬਾਅਦ ਉਹਨਾਂ ਦਾ ਬਾਰਾਂ ਕੁ ਦਿਨ ਦਾ ਰਿਮਾਂਡ ਰਿਹਾ ਸੀ। ਉਹਨਾਂ ਨੂੰ amritsar ਜੇਲ੍ਹ ਭੇਜਣ ਤੋਂ ਬਾਅਦ ਮੌਜੂਦਾ ਸਮੇਂ 'ਚ ਉਹ ਜ਼ਿਲ੍ਹਾ ਜੇਲ੍ਹ ਰੋਪੜ ਦੇ ਵਿੱਚ ਵੀ ਨਜ਼ਰਬੰਦ ਆ ਤੇ ਅੱਜ ਸੁਮਿਤ ਘਈ ਵੱਲੋਂ ਇਹ ਦਾਸ ਐ- ਐਡਵੋਕੇਟ ਜਸਪਾਲ ਸਿੰਘ ਮੰਝਪੁਰ, ਉਹਨਾਂ ਦੇ ਸੁਪੁੱਤਰ ਐਡਵੋਕੇਟ ਬਲਜਿੰਦਰ ਸਿੰਘ ਬਾਜਵਾ ਤੇ ਸਾਡੇ ਵੱਡੇ ਵੀਰ ਐਡਵੋਕੇਟ ਜਗਦੀਪ ਸਿੰਘ ਰੰਧਾਵਾ, ਅਸੀਂ ਪਿਛਲੇ ਕਾਫੀ ਸਮੇਂ ਤੋਂ ਦੋ ਤਿੰਨ ਤਰੀਕਾਂ ਲੰਘ ਗਈਆਂ ਸੀਗੀਆਂ ਜਿੱਥੇ ਉਹਨਾਂ ਨੇ ਇਹ ਜਿਹੜੀ ਬਹਿਸ ਚੱਲਦੀ ਹੋਈ ਸੀ ਤੇ ਅੱਜ ਉਹਨਾਂ ਨੇ ਪਿਛਲੀ ਤਰੀਕ ਦੇ ਉੱਤੇ ਇਹ ਜਿਹੜਾ ਪੁ- ਪੁਲਿਸ ਵੱਲੋਂ ਜਿਹੜਾ ਦੱਸਿਆ ਗਿਆ ਸੀ ਵੀ ਭਾਈ Narain Singh Chaura ਦੇ ਉੱਤੇ ਅਠਾਈ ਕੇਸ ਦਰਜ ਨੇ, ਜਿਹਦਾ ਕਿ ਆਲਰੇਡੀ ਜਿਹੜੇ ਨਾਮਜ਼ਦ ਦੋਸ਼ੀ ਕੀਤੇ ਗਏ ਸੀ ਨਾਲ ਭਰਮ ਭਾਈ ਧਰਮ ਸਿੰਘ, ਉਹਦੇ ਵਿੱਚ ਜਸਪਾਲ ਸਿੰਘ ਏਸੀਪੀ ਦਾ ਐਫੀਡੈਵਿਟ ਸੀ, ਜਿਹਦੇ ਵਿੱਚ ਲੱਗਿਆ ਹੀ ਹੋਇਆ ਸੀ ਵੀ ਭਾਈ Narain Singh Chaura ਦੇ ਸਾਰੇ ਕੇਸ ਜਿਹੜੇ ਪਿਛਲੇ ਆ ਉਹ ਬਰੀ ਨੇ। ਉਹ ਅੱਜ ਰਿਪੋਰਟ ਜਿਹੜੀ ਆ ਉੱਥੇ ਦਾਖਲ ਕੀਤੀ ਗਈ, ਸਾਡੇ ਵੱਲੋਂ ਐਫੀਡੈਵਿਟ ਦਿੱਤਾ ਗਿਆ ਤੇ ਜੱਜ ਸਾਹਿਬ ਨੇ ਇਹ ਦੇਖਦੇ ਹੋਏ ਵੀ ਨੋ ਇੰਜਰੀ ਕੇਸ ਹੈਗਾ ਤੇ ਜਿਹੜਾ ਉਹ ਚਲਾਨ ਆ ਚੁੱਕਿਆ ਹੈਗਾ, ਸੀਨੀਅਰ ਸਿਟੀਜ਼ਨ ਹੈਗੇ ਆ, ਕਰੀਬ ਸੱਤਰ ਸਾਲ ਉਮਰ ਉਹਨਾਂ ਦੀ ਹੈਗੀ ਆ ਤੇ ਉਹਨਾਂ ਦੀ ਚਾਰ ਮਹੀਨੇ ਦੇ ਕਰੀਬ ਜਿਹੜੀ ਕਸਟਡੀ ਹੋ ਗਈ ਆ ਤੇ ਐਡੀਸ਼ਨਲ ਸੈਸ਼ਨ ਜੱਜ ਸੁਮਿਤ ਘਈ ਨੇ ਸਫਾਈ ਧਿਰ ਦੀਆਂ ਦਲੀਲਾਂ ਨਾਲ ਸਹਿਮਤ ਹੁੰਦੇ ਹੋਏ ਭਾਈ Narain Singh Chaura ਦੀ ਅੱਜ ਜ਼ਮਾਨਤ ਮਨਜ਼ੂਰ ਕਰ ਲਈ ਆ ਤੇ ਉਹਨਾਂ ਦੀ ਜ਼ਮਾਨਤ ਜਿਹੜੀ ਆ ਭਰਨ ਤੋਂ ਬਾਅਦ ਉਹਨਾਂ ਦੀ ਰਿਹਾਈ ਸੰਭਵ ਹੋ ਸਕੇਗੀ।
ਕਿੰਨੇ ਚਿਰ ਬਾਅਦ ਜ਼ਮਾਨਤ ਜਿਹੜੀ ਆ ਮਨਜ਼ੂਰ ਕੀਤੀ ਗਈ?
ਉਹਨਾਂ ਦੀ ਕਰੀਬ ਚਾਰ ਮਹੀਨੇ ਦੀ ਕਸਟਡੀ ਜਿਹੜੀ ਉਹਨਾਂ ਦੀ ਹੋ ਗਈ। ਚਾਰ ਦਸੰਬਰ ਵੀਹ ਸੌ ਚੌਵੀ ਦੀ ਅਰੈਸਟ ਸੀਗੀ ਤੇ ਅੱਜ ਜਿਹੜੀ ਆ ਅੱਜ ਪੱਚੀ ਮਾਰਚ ਵੀਹ ਸੌ ਪੱਚੀ ਨੂੰ ਉਹਨਾਂ ਦੀ ਆ ਜਿਹੜੀ ਜ਼ਮਾਨਤ ਮਨਜ਼ੂਰ ਹੋਈ ਆ।
ਕਿੰਨੇ ਦੇਰ ਬਾਅਦ ਹੁਣ ਰਿਹਾਈ ਜਿਹੜੀ ਉਹ ਹੋ ਸਕਦੀ ਉਹਨਾਂ ਦੀ?
ਉਹਨਾਂ ਨੇ ਜ਼ਮਾਨਤ ਦੇ ਆਰਡਰ ਕੀਤੇ ਆ, ਆਰਡਰ ਦੀ ਕਾਪੀ ਮਿਲਣ ਤੋਂ ਬਾਅਦ ਜਿਹੜੇ ਆ ਉਹ ਇਲਾਕਾ ਮੈਜਿਸਟ੍ਰੇਟ ਦੇ ਜ਼ਮਾਨਤੀ ਬੌਂਡ ਭਰੇ ਜਾਣਗੇ ਤੇ ਸੰਭਵ ਆ ਅੱਜ ਨਹੀਂ ਤੇ ਕੱਲ੍ਹ ਜਿਹੜੀ ਉਹਨਾਂ ਦੀ ਜ਼ਮਾਨਤ ਜਿਹੜੀ ਆ ਪੱਕਾ ਜਿਹੜਾ ਆਉਂਦੇ ਆਉਂਦੇ ਕੁਝ ਘੰਟਿਆਂ ਤੱਕ ਅਸੀਂ ਜਿਹੜਾ ਸੰਗਤ ਨੂੰ ਦੱਸ ਦਿਆਂਗੇ ਵੀ ਉਹ ਕਿਸ ਤਰ੍ਹਾਂ ਅੱਜ ਆ ਰਹੇ ਜਾਂ ਕੱਲ੍ਹ ਆ ਰਹੇ।
ਹਾਂਜੀ ਸਰ, ਆਪਣਾ ਨਾਮ ਦੱਸ ਦਿਓ।
ਹਾਂ, ਵਾਹਿਗੁਰੂ ਜੀ ਕਾ ਖਾਲਸਾ।